ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦਿਲ ਰੰਧਾਵਾ ਤੇ ਇੱਕ ਹੋਰ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਆਪਾਂ ਚੱਲੇ ਆ ਇੱਕ ਹੋਰ ਨਵੀਂ ਥਾਂ ਦੇ ਉੱਤੇ ਜਿਹਦਾ ਨਾਮ ਹੈਗਾ ਚਾਤਮ ਸ਼ਾਹ ਮਿਲ।
शामिल।
ਤੇ ਇਹ ਜਾਪਾਨੀਆਂ ਦੇ ਹੱਥੋਂ ਬਣੀ ਹੋਈ ਹੈ। ਤੇ ਆਪਣੇ ਨਾਲ ਬਾਈ ਹੈਗਾ ਆ ਇਹ Andaman Nicobar port Blair ਦਾ, ਠੀਕ ਆ ਜੀ। ਤੇ ਆਪਾਂ ਤੁਹਾਨੂੰ ਦਿਖਾਉਂਦੇ, ਨਾਲ ਬ੍ਰਿਜ ਵੀ ਦਿਖਾਵਾਂਗੇ ਉੱਥੇ ਤੇ ਨਾਲ ਤੁਹਾਨੂੰ ਮਿੱਲ ਵੀ ਦਿਖਾਵਾਂਗੇ। ਤੇ ਉਹ ਅੰਗਰੇਜ਼ਾਂ ਦੇ ਹੱਥਾਂ ਨਾਲ ਬਣੀ ਹੋਈ ਆ ਤੇ ਉੱਥੇ ਆਪਣੇ ਜਿਹੜੇ ਅੰਗਰੇਜ਼ਾਂ ਨੇ ਜਾਂ ਜਾਪਾਨੀਆਂ ਨੇ ਉੱਥੇ ਬਹੁਤ ਤਸ਼ੱਦਦ ਕੀਤੀ ਸੀਗੀ ਆਪਣੇ ਜਿਹੜੇ ਉਸ ਟਾਈਮ ਦੇ ਜਿਹੜੇ ਕੈਦੀ ਸੀਗੇ, ਤੇ ਕੈਦੀ ਉੱਥੇ ਕੰਮ ਕਰਦੇ ਸੀਗੇ। ਕੁਝ ਟਾਈਮ ਪਹਿਲਾਂ ਇੱਥੇ ਬੰਬ ਵੀ ਕਹਿੰਦੇ ਡਿੱਗਿਆ ਸੀਗਾ ਤੇ ਜਿਹਦੇ ਨਾਲ ਉਸ ਟਾਈਮ ਦੇ ਵਿੱਚ ਬਹੁਤ ਕੈਦੀਆਂ ਦਾ ਨੁਕਸਾਨ ਹੋਇਆ ਸੀਗਾ। ਤੇ ਹੁਣ ਆਪਾਂ ਚੱਲਦੇ ਆ। ਲੋ ਜੀ, ਹੁਣ ਆਪਾਂ ਪਾਏ ਇਹ ਕੌਣ ਸਾ ਰੋਡ ਹੈ?
ये VIP road, VIP road, VIP road.
ਹੈ? ਹੁਣ ਆਪਾਂ ਜਾ ਰਹੇ ਹਾਂ ਬਾਬੇ VIP road, ਠੀਕ ਹੈ ਜੀ। ਤੇ
Dairy farm junction से, डेयरी फार्म से जा रहा है VIP road.
ਡੇਰੀ ਬੰਮ ਜੰਕਸ਼ਨ, ਅੱਛਾ,
ये जगह का नाम डेयरी फार्म जी, डेयरी फार्म।
ਡੇਰੀ ਬਾਨ, ਡੇਰੀ ਬਾਮ, ਠੀਕ ਹੈ ਜੀ। ਡੇਰੀ ਫਾਰਮ ਜਿਹੜਾ ਇਹ ਰਸਤੇ ਦਾ ਰੋਡ ਦਾ ਨਾਮ ਹੈ ਡੇਅਰੀ ਫਾਰਮ, ਠੀਕ ਹੈ ਜੀ।
हाँ, एरिया है। हाँ, डेयरी फार्म वही है,
ਥੋੜਾ ਜਿਹਾ ਕੀ ਹੈ ਕਿ ਵਰਲਡ ਦੇ ਮਤਲਬ ਕਿ
डेयरी फार्म। ये नेवी है, अजय नेवी कोटर है,
ਇਹ ਹੁਣ ਆਪਾਂ ਡੇਅਰੀ ਫਾਰਮ ਵਾਲੇ ਏਰੀਆ 'ਚ ਘੁੰਮ ਰਹੇ ਤੇ ਇਹ ਹੈਗਾ ਜਿਹੜਾ ਰੋਡ ਹੈਗਾ VIP road ਹੈਗਾ ਆ। ਤੇ ਇਹ ਇੱਥੋਂ ਆਪਾਂ ਸਿੱਧਾ ਜਾਵਾਂਗੇ।
नेवी अजय विजय park.
ਹਾਂਜੀ ਹਾਂਜੀ, Okay okay okay. ਤੇ ਪਹਿਲਾਂ ਆਏਗਾ Chatham bridge
हाँ, ब्रिज जाएगा।
ਤੇ ਉਹਦੇ ਨਾਲ ਹੀ ਉਸਕੇ ਪਾਸ ਹੀ ਸਿਵਲ ਜੱਟੀ ਵੀ ਹੈ ਨਾ ਵਹਾਂ ਪੇ।
हाँ हाँ, जंगली घाट जट्टी।
ਹਾਂ, ਉੱਥੇ ਉਹਦੇ ਉਸਕੇ ਸਾਥ ਹੀ ਜੰਗਲੀ ਘਾਟ ਜੱਟੀ ਵੀ ਹੈ।
चाटम है, हाइडो जट्टी है, हाइडो जट्टी है, चातम जट्टी है।
ਅੱਛਾ, ਹਾਈਡੋ ਹਾਈਡੋ ਜੱਟੀ ਹੈ। ਓਕੇ
चाटम का साथ मिल के बाद सातम जट्टी।
ਓਕੇ।
जंगली घाट एरिया।
ਇਹ ਜਿਹੜਾ ਹੁਣ ਆਪਾਂ ਜਿੱਥੋਂ ਜਾ ਰਹੇ ਹਾਂ ਇਹ ਹੈਗਾ ਜੰਗਲੀ ਘਾਟ ਏਰੀਆ, ਠੀਕ ਆ ਜੀ। ਤੇ ਇਧਰ ਵਾਲੀ ਸਾਈਡ ਬਾਬੇ ਵਾਈਪਰ ਆਈਲੈਂਡ ਆ ਜਾਂਦਾ, ਜਿੱਥੇ ਉੱਥੇ ਮਤਲਬ ਕਿ ਬ੍ਰਿਟਿਸ਼ ਟਾਈਮ ਦੇ ਉੱਤੇ ਕੀ ਸੀਗੇ, ਔਰਤਾਂ ਦੀ ਜੇਲ੍ਹ ਹੁੰਦੀ ਸੀਗੀ।
इसके सीधा था वाइफर आइलैंड, लेडीज का जेल है ब्रिटिश का। वो देखिए, वो आइलैंड दिखाई देगा,
ਹਾਂਜੀ, ਇੱਥੋਂ ਦਿਖੇਗਾ ਆਈਲੈਂਡ, ਦੂਰੋਂ ਨਹੀਂ ਦਿਖੇਗਾ ਇਸ ਟਾਈਮ ਦੇ ਉੱਤੇ।
वो देखा।
ਇਹ ਜੰਗਲੀ ਘਾਟ ਦਾ ਹੈਗਾ ਆ, ਇੱਥੋਂ ਜਾਂਦੇ ਸੀਗੇ। ਹੁਣ ਕੀ ਅੱਜ ਦੇ ਟਾਈਮ ਦੇ ਵਿੱਚ 1 ਸਾਲ ਹੋ ਗਏ ਆ ਇੱਧਰ ਜਾ ਨਹੀਂ ਦਿੰਦੇ, ਇਸ ਕਰਕੇ ਆਪਾਂ ਫਿਰ ਇੱਧਰ ਜਾ ਨਹੀਂ ਸਕੇ। ਤੇ ਪਹਿਲਾਂ ਜਿਹੜਾ ਗੌਰਮੈਂਟ ਜਿਹੜੀ ਮਿੱਲ ਹੈ ਉਹ ਆਪਾਂ ਚੱਲੇ ਆ, ਗੌਰਮੈਂਟ ਸਾ ਮਿੱਲ, ਠੀਕ ਹੈ ਜੀ। ਤੇ ਜੰਗਲੀ ਘਾਟ ਹੁੰਦੇ ਹੋਏ ਆਪਣਾ ਰਸਤਾ ਜਾਣਾ ਹੈ। ਜੰਗਲੀ ਘਾਟ ਦੀ ਜੱਟੀ ਵੀ ਹੈਗੀ ਇੱਥੇ।
ਇਹ ਜਿਹੜੀ ਮਾਰਕੀਟ ਦੇਖ ਸਕਦੇ ਹੋ ਤੁਸੀਂ ਅੰਡੇਮਾਨ ਪੋਰਟ ਬਲੇਅਰ ਦੇ ਅੰਦਰ ਜਿਹੜੀ ਆ, ਇਹ ਜਿਹੜਾ ਛੋਟਾ ਮਾਰਕੀਟ ਹੈ, ਇੱਕ ਐਬਰਡੀਨ ਬਾਜ਼ਾਰ ਹੈ, ਇੱਕ ਐਬਰਡੀਨ ਬਾਜ਼ਾਰ ਹੈਗਾ ਆ।
ये छोटा मार्केट है जंगली घाट में। आबडन बाजार थोड़ा आके जा रहा है,
ਉਧਰ ਵਾਲੀ ਸਾਈਡ ਕੀ ਕਹਿੰਦੇ ਨੇ ਆਪਣਾ ਗੁਰਦੁਆਰਾ ਸਾਹਿਬ ਵੀ ਆਪਣਾ ਆਉਂਦਾ ਆ, ਤੇ ਉਧਰ ਹੀ ਆਪਣਾ ਕੀ ਕਹਿੰਦੇ ਨੇ ਜੇਲ੍ਹ ਵੀ ਆ ਜਾਂਦੀ ਹੈ, ਸੈਲੂਲਰ ਜੇਲ੍ਹ।
वही रोड में जा रहा है। हाँ, गुरुद्वारा है उधर ही। हाँ, जेल भी बगल में आबडन बाजार में।
ਹਾਂਜੀ, ਤੇ ਹੁਣ ਆਪਾਂ ਜਾ ਰਹੇ ਹਾਂ Chatham bridge ਤੇ ਚਤਮ ਜਿਹੜੀ ਕੀ ਕਹਿੰਦੇ ਨੇ ਮਿੱਲ ਹੈਗੀ ਆ। ਠੀਕ ਆ ਜੀ। ਤੇ ਬਾਬਿਓ ਇਹ ਹਾਲ ਚਾਲ ਤੁਸੀਂ ਦੇਖ ਸਕਦੇ ਹੋ, ਮਾਹੌਲ ਚਾਲ ਜਿਹੜਾ Andaman Nicobar ਦਾ।
ये गोलघर है
बाबा जी अभी इधर बारिश बुरिश हो रही है?
जी।
बारिश बुरिश का मौसम चल रहा है, अभी बारिश हो रहा है, अभी चल रहा है ना बारिश?
हाँ, बारिश का मौसम है ये। मई में बारिश शुरू होने वाला है, अभी बारिश शुरू हो रहा है।
स्टार्टिंग हो रहा है।
हाँ जी,
ਤੇ ਬਾਬਿਓ ਆ ਦੇਖੋ ਨਾਰੀਅਲ, ਦੁਨੀਆ ਭਰ ਦਾ ਨਾਰੀਅਲ ਇੱਥੇ। ਤੇ ਬਾਬਿਓ ਆਪਾਂ ਜੰਗਲੀ ਘਾਟ ਤੋਂ ਅੱਗੇ ਹੁਣ ਡਿਲਾਨੀਪੁਰ ਆ ਗਏ ਆ ਤੇ ਛੋਟੀ ਜਿਹੀ ਸਿਟੀ ਹੈ ਇਹ, ਕੋਈ ਜ਼ਿਆਦਾ ਵੱਡੀ ਨਹੀਂ ਹੈਗੀ ਇਹ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਮਤਲਬ ਕਿ
वो मीडिया अय्या जरवा
ਆਪਣਾ ਇੱਧਰ ਦੇਖ ਸਕਦੇ ਹੋ ਛੋਟੀ ਜੀ ਮਤਲਬ ਕਿ ਮਾਰਕੀਟ ਹੈਗੀ ਆ।
मीडिया
ਪਰ ਬਾਕੀ ਇਹ ਹੈ ਕਿ Andaman Nicobar ਦੇ ਵਿੱਚ ਤੁਹਾਨੂੰ ਨੋਰਮਲ ਸਾਰਾ ਸਮਾਨ ਮਿਲ ਜਾਏਗਾ। ਕਈ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਨਹੀਂ ਮਿਲ ਸਕਦੀਆਂ ਕਿਉਂਕਿ ਉਹ ਡਿਮਾਂਡ 'ਤੇ ਮੰਗਾਈਆਂ ਜਾਂਦੀਆਂ ਨੇ। ਕੋਈ ਇੰਨਾ ਵੀ ਡਿਵੈਲਪ ਮਤਲਬ ਕਿ ਚੀਜ਼ਾਂ ਨਹੀਂ ਹੈਗੀਆਂ ਇੱਥੇ, ਕੋਈ ਇਹੋ ਜਿਹੀ ਚੀਜ਼ ਨਹੀਂ ਮਿਲਦੀ ਇੱਥੇ ਜ਼ੀਰੋ ਟਾਈਮ ਦੇ ਉੱਤੇ ਕਿ ਹਾਂ ਵੀ ਤੁਹਾਨੂੰ ਮਿਲ ਜੇ, ਕਿਉਂਕਿ ਇੱਕ ਛੋਟਾ ਜਿਹਾ ਮਤਲਬ ਟਾਪੂ ਆਈਲੈਂਡ ਹੈ। ਠੀਕ ਆ ਜੀ।
573 आइलैंड है, 573 आइलैंड,
ਕਿਤਨੇ? 570 तीन आइलैंड, 30 आइलैंड।
3 आइलैंड, 30 आइलैंड में आदमी रहता है,
अच्छा, 30 आइलैंड पे आदमी रहते हैं।
आदमी रहता है, बाकी सब खाली है।
ठीक है, बाकी सारा खाली है।
4 आइलैंड है जी जी, हम लोग को जाने का अलाउड नहीं है।
ट्रैवल एरिया मतलब
73 खाली, 30 आइलैंड में आदमी रहता है।
370 पे खाली है और तीन आइलैंड पे आदमी रहता है।
यहाँ से इंडोनेशिया तक का आइलैंड रहेगा, जॉइंट रहेगा
ਠੀਕ ਹੈ, ਓਕੇ। ਬਾਕੀ ਇਹ ਬਾਬਾ ਜੀ ਨੂੰ 35 ਸਾਲ ਹੋ ਗਏ ਗੱਡੀ ਚਲਾਉਂਦੇ ਤੇ ਇਹਨਾਂ ਨੇ ਵਿਆਹ ਨਹੀਂ ਕਰਾਇਆ, ਤੇ ਇਹ ਮਤਲਬ ਕਿ ਬ੍ਰਹਮਚਾਰੀ ਰਹਿਣ ਦਾ ਮਤਲਬ ਕਿ ਸੋਚਿਆ ਹੋਇਆ ਆ।
जी।
ਤੇ ਬੁੱਧ ਧਰਮ ਨਾਲ, ਬੁੱਧ ਧਰਮ ਸੇ ਜੁੜੇ ਹੋਏ ਆ, ਬੁੱਧ ਧਰਮ ਦੇ ਨਾਲ ਜੁੜੇ ਹੋਏ ਨੇ।
बुद्ध धर्म, बुद्ध धर्म है
ਤੇ ਆਪਣਾ ਜੋ ਇਸਕੀ ਜੋ ਇਨਕਮ ਹੋਤੀ ਹੈ ਫਿਰ ਉਹ ਮੰਦਿਰ ਮੇਂ ਦੇਤੇ ਹੋਂਗੇ ਆਪ?
जी जी जी।
ਮਤਲਬ ਇਹ ਇੱਕ ਚੰਗਾ ਕੰਮ ਕਰ ਰਹੇ ਆ, ਕੋਈ ਮਾੜਾ ਕੰਮ ਨਹੀਂ ਕਰ ਰਹੇ। ਤੇ ਆਪਣਾ ਪੇਟ ਪਾਲਣ ਵਾਸਤੇ ਵੀ ਕਰ ਰਹੇ ਆ, ਨਾਲ ਕੀ ਹੈ ਮੰਦਿਰ ਦਾ ਵੀ ਥੋੜ੍ਹਾ ਬਹੁਤਾ ਕੀ ਹੈ ਸੇਵਾ ਕਰ ਰਹੇ ਆ, ਨਾਲ ਚੰਗੇ ਰਸਤੇ ਦੇ ਉੱਤੇ ਲੱਗੇ ਹੋਏ ਨੇ ਆਪਣੇ। ਬਹੁਤ ਵਧੀਆ ਲੱਗਾ ਸਰ ਆਪਕੇ ਸਾਥ ਮਿਲ ਕੇ। ठीक है सर, मुझे तो पता नहीं था, मैंने सोचा कि आपकी शादी हुई होगी।
नहीं नहीं सर।
ठीक है, ठीक है, ठीक है। आप पीछे से इधर के हो?
हाँ जी।
अच्छा, पीछे से आप इधर के हो।
हम मेनलैंड कभी नहीं गया।
ठीक है, मेन लाइन।
Andaman छोड़ के।
ਠੀਕ ਹੈ, ਠੀਕ ਹੈ, ਠੀਕ ਹੈ। ਵਧੀਆ ਲੱਗਦਾ ਇਹੋ ਜਿਹੇ ਬੰਦਿਆਂ ਨੂੰ ਮਿਲ ਕੇ। ਤੇ ਆਪਾਂ ਬਸ ਚੱਲਦੇ ਫਿਰਦੇ ਉਦਾਂ ਹੀ ਸਬੱਬ ਹੋ ਗਿਆ, ਬਾਈ ਨੇ ਰੋਕਿਆ ਤੇ ਮੈਂ ਕਿਹਾ ਵੀ ਚਲੋ ਚੱਲਦੇ ਆ।
हाइडो पहुंच गया।
ਤੇ ਆਪਾਂ ਹੁਣ ਹਾਈਡੋ ਪਹੁੰਚ ਚੁੱਕੇ ਆ। ਇੱਥੇ ਹਾਡੋ ਦੀ ਜੱਟੀ ਵੀ ਹੈਗੀ ਹੈ, ਠੀਕ ਹੈ ਜੀ। ਤੇ ਛੋਟੀਆਂ ਛੋਟੀਆਂ ਦੁਕਾਨਾਂ ਨੇ ਇੱਥੇ, ਕੋਈ ਜ਼ਿਆਦਾ ਵੱਡੀਆਂ ਦੁਕਾਨਾਂ ਨਹੀਂ ਹੈਗੀਆਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਸਿੱਧਾ ਆਪਾਂ ਸਿਵਲ ਜੱਟੀ ਪਹੁੰਚਾਂਗੇ। ਸਿਵਲ ਜੱਟੀ ਦੇ ਨਾਲ ਹੀ ਫਿਰ Chatham bridge ਆਏਗਾ, ਠੀਕ ਹੈ ਜੀ।
हाँ, पहुंचना वाला है।
ਫਿਰ ਤੁਹਾਨੂੰ ਬ੍ਰਿਜ ਵੀ ਦਿਖਾਵਾਂਗੇ। ਤੇ ਜਿਸ ਟਾਈਮ ਜਾਪਾਨੀਆਂ ਨੇ ਬ੍ਰਿਜ ਬਣਾਇਆ ਸੀਗਾ, ਉਸ ਟਾਈਮ ਥੋੜ੍ਹਾ ਬ੍ਰਿਜ ਦੀ ਹਾਲਤ ਕੁਝ ਹੋਰ ਟਾਈਪ ਦੀ ਸੀਗੀ। ਜੇ ਆਪਾਂ ਨੂੰ ਫੋਟੋ ਮਿਲੀ ਇੰਟਰਨੈਟ ਤੋਂ ਤੁਹਾਨੂੰ ਦਿਖਾਵਾਂਗੇ ਕਿ ਉਸ ਟਾਈਮ ਦੇ ਵਿੱਚ ਮਤਲਬ ਮਿੱਲ ਕਿੱਦਾਂ ਦੀ ਹੁੰਦੀ ਸੀਗੀ ਤੇ ਨਾਲ ਜਿਹੜਾ ਬ੍ਰਿਜ ਸੀਗਾ ਉਹ ਕਿੱਦਾਂ ਦਾ ਹੁੰਦਾ ਸੀਗਾ, ਠੀਕ ਹੈ ਜੀ। ਤੇ ਇਹ ਹੈਗੀ ਹੈ ਜਿਹੜੀ ਹਾਈਡੋ ਜੱਟੀ ਹੈ ਇੱਧਰ ਵਾਲੀ, ਠੀਕ ਹੈ ਜੀ, ਜਿਹਨੂੰ ਸਿਵਲ ਜੱਟੀ ਵੀ ਬੋਲਦੇ ਨੇ ਇਸਕੋ।
ये हाइडो जेटी है। हाँ, सिविल सिटी है ये तो चेन्नई कलकत्ता का जेटी एक ही है हाइडो।
ਇਹ ਸਿਵਲ ਜੱਟੀ ਤੁਹਾਨੂੰ ਦਿਖਾਉਂਦੇ ਆ। ਅੱਛਾ, ਤੇ ਇੱਥੋਂ ਜਿਹੜੀਆਂ ਚੇਨਈ ਕਲਕੱਤਾ ਹੋ ਗਿਆ ਜਾਂ कैमल वे का जो जहाज लगता है वो भी इधर से ही लगता है।
हाँ, और छोटा छोटा आइलैंड है और मेरीन जेटी है
अच्छा, मरीन जट्टी भी है,
ये।
ठीक है। ये Chatham bridge है ਬਾਬਿਓ, ਤੁਸੀਂ ਦੇਖ ਸਕਦੇ ਹੋ ਇੱਥੇ ਲਿਖਿਆ ਹੋਇਆ।
हाँ, ये चाटा वो नीचे वाला जापानी बनाया, ये नया इंडियन वाला बनाने वाला। वो नीचे साइड में देखिए जापानी लोग बनाया, कैदी लोग बनाया।
ठीक है, उतर के देखते हैं वहाँ पे ना, साइड में, यहाँ पे रोक लेना साइड में करके ना।
जी जी, हम लोग का सर आराम, हम अच्छा दिखाएगा जट्टी साहब। ये देखिए वो बगल में ना वो कैदी लोग बनाया जेटी, ये आर पर है।
हाँ। ਲੋ ਜੀ, ਇਹ ਹੈਗੀ ਹੈ ਸਿਵਲ ਜੱਟੀ, ਠੀਕ ਹੈ ਜੀ। ਤੇ
वो शिप तो कैमल बैक जाए,
अच्छा, ये कैमल वे जा रहा शिप, ठीक है, ठीक है।
वो शिप का।
वो वाला भारत सीमा, ठीक है, ठीक है, ठीक है।
हाँ हाँ जी,
और इधर वाली साइड, अच्छा माउंट एरिया पूरा।
ये माउंट एरिया 5 किलोमीटर हाइट है जगह।
अच्छा, इधर इधर जा सकते हैं,
Andaman में कहाँ कितना आइलैंड है वो देखने के लिए जापानी लोग बनाया।
ठीक है, ठीक है, ठीक है, ठीक है, ठीक है।
निशान ही रहेगा, ऊपर जाएगा सब Port Blair नीचे रहेगा। ये जापानी लोग बनाया जेटी है।
अच्छा, ये वाला जो मतलब कि, अच्छा ये जट्टी थी उस टाइम।
हाँ हाँ, कैदी लोग बनाया वाला पहले वो जापानी के टाइम।
अच्छा, जापान के टाइम जट्टी होती थी।
हाँ यही है, ये इंडियन बनाया।
अच्छा, ये इंडिया वालों ने बनाया है।
हाँ, ये इंडिया वाला
अच्छा, ये ਬ੍ਰਿਜ, ਠੀਕ ਹੈ। ਤੇ ਇਹ ਵੀਰੋ ਜਿਹੜਾ ਹੈਗਾ Chatham bridge ਕਿਹਾ ਜਾਂਦਾ ਇਹਨੂੰ, ਠੀਕ ਹੈ ਜੀ। ਤੇ ਇਹ ਉਸ ਟਾਈਮ ਦੇ ਉੱਤੇ ਜਿਹੜੇ ਇੱਧਰ ਵਾਲੀ ਸਾਈਡ ਕਹਿ ਸਕਦੇ ਹਾਂ, ਜਿਹੜੀ ਆਪਣਾ ਜਪਾਨੀਆਂ ਨੇ ਉਸ ਟਾਈਮ ਕੈਦੀਆਂ ਨੇ ਮਿਲ ਕੇ ਤੇ ਉਹਨਾਂ ਕੋਲ ਕੰਮ ਕਰਾਇਆ ਸੀਗਾ, ਤੇ ਉਸ ਟਾਈਮ ਇਹ ਬ੍ਰਿਜ ਬਣਾਇਆ ਸੀਗਾ।
कैदी लोग बनाया।
ਉਸ ਟਾਈਮ ਆਪਣੇ ਪੰਜਾਬ ਦੇ ਪਤਾ ਨਹੀਂ ਕਿੰਨੇ ਕੁ ਕੈਦੀਆਂ ਕੋਲੋਂ ਵਿਚਾਰਿਆਂ ਕੋਲ ਤਸ਼ੱਦਦ ਕਰਾ ਕੇ ਤੇ ਉਹਨਾਂ ਕੋਲ ਕੰਮ ਕਰਾਇਆ ਜਾਂਦਾ ਸੀਗਾ। ਤੇ ਇਹ ਹੈਗੀ ਆ ਆਪਣਾ ਸਿਵਲ ਜੱਟੀ ਬਾਬਿਓ, ਠੀਕ ਹੈ ਜੀ। ਤੇ ਹੁਣ ਆਪਾਂ ਬਾਬਾ ਜੀ ਦੀ ਲਾਰੀ 'ਚ ਬਹਿਣ ਲੱਗੇ ਆ, ਠੀਕ ਹੈ ਜੀ।
नहीं है।
ਪੜਾਕ ਕੀ ਲੱਕੜੀ?
पटाख लुआ से ताकत है।
ਅੱਛਾ ਅੱਛਾ ਅੱਛਾ,
अब देखिए पकाई दिए बनाया लकड़ी हम दिखाएगा आपको कि हम आके आपको बताएगा।
ਠੀਕ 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 ਹੈ।
साथ हम मारा देखिए, वो ब्रेक कुछ रहेगा नहीं, 500 साल मट्टी के अंदर रहेगा, कीड़ा नहीं पकड़ेगा, ऐसा लकड़ी है।
ਮਤਲਬ ਕਿ अच्छा जी, इधर ही है वो मतलब।
हाँ, उसके पेंट मारने की जरूरत नहीं है।
अच्छा अच्छा
एक रेड कलर रहेगा, एक गोल्ड कलर रहेगा। रेड पेंट कैसा रहेगा?
अच्छा,
वो लकड़ी चोरी करने के लिए तो बर्मा लोग आता है।
महंगा होगा इधर।
अभी 700 आदमी जेल में इंडियन, हाँ चोरी करने के लिए आ रहा है, लकड़ी चोरी करने के लिए।
अच्छा, बर्मा वाले इधर आते हैं। एक इधर मछली भी पकड़ने आते हैं ना, जो मछली होती है।
हाँ वही भी आता है, लकड़ी भी चोरी करने के लिए आ रहा है।
अच्छा अच्छा, ठीक है, बर्मा से आते हैं,
हाँ बर्मा लोग।
ਠੀਕ ਹੈ। ਲੋ ਜੀ, ਹੁਣ ਆਪਾਂ ਲਾ ਲਈਏ Chatham bridge ਦੇ ਨਾਲ ਤੇ ਸਿਵਲ ਜੱਟੀ ਨਾਲ ਹੀ ਦਿਖਦੀ ਆ ਆਪਾਂ ਨੂੰ। ਲੋ ਜੀ ਵੀਰੋ, ਇਹ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਜਿਹੜੀ ਹੈਗੀ ਹੈ, ਪਿੱਛੇ ਸਿਵਲ ਜੱਟੀ ਹੈਗੀ ਹੈ ਤੇ ਇਹਦੇ ਪਿੱਛੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਜਿਹੜਾ Chatham bridge ਆ, ਠੀਕ ਹੈ ਜੀ। ਤੇ ਹੁਣ ਚੱਲੇ ਆਪਾਂ ਅੰਦਰ ਤੇ ਤੁਹਾਨੂੰ ਦਿਖਾਉਂਦੇ ਆ ਅੰਦਰ ਦਾ ਵਿਊ। ਤੇ ਬਾਬਾ ਆਪਣਾ ਨਾਲ ਹੀ ਆ, ਦੇਖੋ ਬਾਬੇ ਦੀ ਗੱਡੀ, ਠੀਕ ਹੈ ਜੀ। 35 ਸਾਲ ਹੋ ਗਏ ਬਾਬੇ ਨੂੰ ਚਲਾਉਂਦੇ ਇਹਨੂੰ, ਤੇ ਹੁਣ ਚੱਲਿਆ ਬਾਬਾ ਆਪਣੇ ਨਾਲ, ਠੀਕ ਹੈ ਜੀ। ਤੇ ਬਾਕੀ ਆਪਾਂ ਅੰਦਰ ਚੱਲਦੇ ਹਾਂ, ਦੇਖਦੇ ਹਾਂ ਅੰਦਰ ਦਾ ਸਿਸਟਮ ਕੀ ਹਿਸਾਬ ਕਿਤਾਬ ਹੈ ਜੀ। ਇਹ ਹੈਗਾ ਆ ਐਂਟਰੀ ਗੇਟ, ਠੀਕ ਹੈ ਜੀ, ਮਿੱਲ ਦਾ, ਜੋ ਕਿ ਆਪਣਾ ਤੁਸੀਂ ਦੇਖ ਸਕਦੇ ਹੋ ਲੱਕੜ ਦਾ ਰੰਗ, ਠੀਕ ਹੈ ਜੀ। ਤੇ ਬਾਕੀ ਹੁਣ ਆਪਾਂ ਅੰਦਰ ਜਾ ਕੇ ਲੈਂਦੇ ਆ ਟਿਕਟਾਂ ਦਿੰਦੀਆਂ। ਇਹ ਹੈਗਾ ਟਿਕਟ ਕਾਊਂਟਰ। ਲੋ ਜੀ ਬਾਬਿਓ, ਇਹ ਜਿਹੜੀ ਹੈਗੀ ਆ, ਜਿਹੜੀ ਪੂਰੀ ਦੀ ਪੂਰੀ ਮਿੱਲ ਹੈ, ਠੀਕ ਹੈ ਜੀ।
पटाखा लकड़ी उधर ही है, पटाखा हम दिखाएगा ये नहीं, हम दिखाएगा पटाखा है।
ਪਟਾਕ ਦੀ ਲੱਕੜੀ ਦੀ ਮਿੱਲ ਹੈ ਤੇ ਬਾਬੇ ਨੂੰ ਸਾਰੀ ਨੌਲੇਜ ਇੱਥੇ ਦੀ, ਤੇ ਇਹ ਦੱਸੂਗਾ ਕੀ ਹਿਸਾਬ ਕਿਤਾਬ ਇੱਥੇ ਦਾ। ਇੱਥੇ ਇਹ ਲੱਕੜ ਹੈ ਵੀਰੋ, ਇਹ ਜਿਹੜੀ ਇਹ ਲੱਕੜ ਦੀ ਹੈ, ਸਮਗਲਿੰਗ ਵੀ ਬਹੁਤ ਹੁੰਦੀ ਹੈ ਇੱਥੇ, ਤੇ ਜੋ ਕਿ ਦੂਰ ਦੂਰ ਤੋਂ ਇੱਥੇ ਆਉਂਦੇ ਆ। ਤੇ ਜਿਹੜਾ ਇਹ ਡੱਬਾ ਹੈਗਾ ਆ,
इधर आइए सर, इधर आइए, इधर आइए।
ਇਹ ਕਹਿੰਦੇ ਇਹ ਡੱਬਾ ਦਿਖਾ ਦੇ, ਇਹ 1890 ਦੇ ਵਿੱਚ ਬਣਿਆ ਸੀਗਾ, ਜੋ ਕਿ ਉਸ ਟਾਈਮ ਦੇ ਵਿੱਚ ਅੰਗਰੇਜ਼ ਇੱਥੇ ਰੇਲ ਚਲਾਉਂਦੇ ਸੀਗੇ, ਠੀਕ ਹੈ ਜੀ। ਤੇ ਇਹ ਉਸ ਟਾਈਮ ਦੇ ਵਿੱਚ ਇੰਜਣ ਹੁੰਦਾ ਸੀਗਾ, ਜੋ ਕਿ ਇਸ ਟਾਈਮ ਦੇ ਉੱਤੇ ਪਟਰੀ ਤੁਸੀਂ ਦੇਖ ਸਕਦੇ ਹੋ, ਇਹ ਪਟਰੀ ਸੀਗੀ ਜਿਹੜੀ ਇੱਥੇ ਅੰਦਰੋਂ ਲੱਕੜ ਅੰਦਰ ਅੰਦਰ ਚੱਲਦੀ ਸੀਗੀ।
ये पहले के ब्रिटिश का टाइम ड्रेन चलता था यहाँ।
हाँ, ब्रिटिश के टाइम चलता था ना ये ट्रेन।
हाँ हाँ यही यही है, कैदी लोग का टाइम।
ठीक ठीक ठीक। तो ये अंदर अंदर चलता था या बाहर चलता था ये?
अंदर ये तो लकड़ी लेके जाने से, ये लकड़ी लेके जाने के लिए इसका अंदर है, इसका अंदर, हाँ मिल के अंदर लकड़ी लेके ना कैदी लोग को
अच्छा अच्छा, Andaman के अंदर नहीं चलता था, बस ये मिल के अंदर ही चलता था। ठीक है, अभी नहीं चलता ये।
नहीं।
ठीक है जी।
ये सब पटाख चीज़ है, आइए अंदर मिल जाएगा आपको।
अच्छा, ये पटाख है,
ये सब इस तरह कलर रहेगा, पेंट नहीं है, असली कलर है ये।
ठीक है।
सर, जूता खोलना पड़ेगा।
ਤੇ ਬਾਬਿਓ, ਇੱਥੇ ਹੁਣ ਆਪਾਂ ਬੂਟ ਉਤਾਰ ਲਿਆ।
हाँ आइए सर।
सर, शू रैक में शू रखिए।
हाँ, छोड़ दिया सर।
ਇਧਰ ਤੇ ਇੱਧਰ ਵਾਲੀ ਸਾਈਡ ਆਪਾਂ ਬੂਟ ਰੱਖਣੇ ਆ ਬਾਬਿਓ, ਠੀਕ ਆ ਜੀ।
शू रैक में रखिए सर।
ठीक है सर, जाइए।
ਤੇ ਹੁਣ ਆਪਾਂ ਚੱਲੇ ਆ ਅੰਦਰ।
Ticket sir.
ਇਹ ਹੈਗੀ ਆ ਵੀਰੋ ਸਾਰੀ ਦੀ ਸਾਰੀ ਲੱਕੜ ਪਟਾਕ ਦੀ, ਠੀਕ ਆ ਜੀ। ਤੇ ਇਹਦਾ ਜਿਹੜਾ ਰੇਸ਼ਾ ਹੈ ਨਾ, ਉਹ ਇਹਦੀ ਖਾਸੀਅਤ ਹੈ, ਜਿਹੜੀ ਚਮਕ ਹੈ। ਇਹ ਆਰਗੈਨਿਕ ਹੈ, ਕੋਈ ਮਤਲਬ ਕਿ ਇੱਥੇ ਕੋਈ ਪਾਲਿਸ਼ ਨਹੀਂ ਮਾਰੀ, ਕੋਈ ਕੁਛ ਨਹੀਂ ਕੀਤਾ, ਇਹ ਇੱਦਾਂ ਹੀ ਹੈ ਆਰਗੈਨਿਕ, ਠੀਕ ਹੈ ਜੀ। ਤੇ ਇਹ ਦੇਖ ਸਕਦੇ ਤੁਸੀਂ ਮੱਛੀ, ਤੇ ਅਲੱਗ-ਅਲੱਗ ਡਿਜ਼ਾਈਨ ਹੈ, ਤੁਸੀਂ ਦੇਖ ਸਕਦੇ ਹੋ। ਤੇ ਮਹਿੰਗੀ ਵੀ ਬਹੁਤ ਆ ਬਾਬੇ ਓਏ। ਤੇ ਇਹਦੀ ਬਰਮਾ, ਮਿਆਂਮਾਰ ਤੋਂ ਦੂਰ ਦੂਰ ਤੋਂ ਇੱਥੋਂ ਸਮਗਲਿੰਗ ਵਾਸਤੇ ਇੱਥੋਂ ਬੰਦੇ ਆਉਂਦੇ ਆ। म्यांमार से भी आते हैं ना ये?
चोरी करने के लिए आता है।
चोरी करने के लिए आते हैं यहाँ से।
बगल में ना, मान में ये सब पटाखा है, गोल्ड बड़ा गोल्ड गोल्ड, ये गोल्ड कलर है, ये सब गोल्ड कलर है।
हाँ हाँ, ये सारे पटाखा है, मतलब कोई पॉलिश नहीं किया हुआ, ये ऐसी है, ऐसे है, पेंट नहीं है।
नहीं, ऐसी रहेगा, पेंट नहीं है, वो ऐसी पेंट रहेगा।
ਠੀਕ ਹੈ, ਤੁਸੀਂ ਚਮਕ ਦੇਖ ਸਕਦੇ ਹੋ ਬਾਬੇ, ਕਿੰਨੀ ਚਮਕ ਹੈ, ਠੀਕ ਹੈ। ਇਹ ਲੱਕੜ ਹੀ ਇਹੋ ਜਿਹੀ ਹੈ, ਸਭ ਤੋਂ ਮਹਿੰਗੀ ਲੱਕੜ ਹੈ ਜਿਹੜੀ Andaman के अंदर ही होती है।
हाँ हाँ, Andaman का पटाख इसका नाम।
ठीक है जी। और कुर्सी देख सकते हो, ये सेल भी होते होंगे।
हाँ जी।
ਠੀਕ ਹੈ। ਤੇ ਇੱਧਰ ਵਾਲੀ ਸਾਈਡ ਤੁਸੀਂ ਦੇਖ ਸਕਦੇ ਹੋ, ਜਿਹੜੀ ਇੱਥੇ ਮੱਛੀਆਂ ਦੀ ਪ੍ਰਜਾਤੀਆਂ ਨੇ, ਜੋ ਜੋ ਇੱਥੇ ਪ੍ਰਜਾਤੀਆਂ ਨੇ ਉਹਦੇ ਬਾਰੇ ਦੱਸਿਆ ਗਿਆ ਆ। ਤੇ ਬਾਕੀ ਹੁਣ ਆਪਾਂ ਪਰਲੀ ਸਾਈਡ ਜਾਂਦੇ ਹਾਂ, ਉੱਥੇ ਮਸ਼ੀਨਾਂ ਦਾ ਦੱਸਿਆ ਗਿਆ ਆ, ਕਿਹੜੀ ਕਿਹੜੀ ਮਸ਼ੀਨ ਇਹਦੇ ਵਿੱਚ ਮੈਂ ਬਣਦੀ ਹੈ, ਠੀਕ ਹੈ ਜੀ।
हाँ, लकड़ी के भी कैंसर होता है,
क्या होता है?
लकड़ी के भी आदमी कैसा कैंसर होता है, वो ये
अच्छा, ये एक मतलब कि जो बीमारी है।
आप लोग के कैसा कैंसर है, पेड़ का भी कैंसर हो रहा है।
अच्छा अच्छा अच्छा, ये पेड़ को भी बीमारी लग रही है।
हाँ, कैंसर हो गया। हाँ, कोई भी दिखाता है।
ठीक है। ਤੇ ਇਹ
ये आइलैंड आइलैंड में लकड़ी काटेगा, वो लकड़ी हाथी तान कर समुद्र में करा देगा।
ਠੀਕ ਹੈ, ਠੀਕ ਹੈ,
यहाँ से यहाँ से तान कर लेके आएगा, बेल्ट डाल के यहाँ का काटेगा, यहाँ से अलग आएगा, कितना पीस मतलब टुकड़ा टुकड़ा पैटर्न सिस्टम में चला जाएगा, वो ऊपर दिखाएगा मुँह सब।
ਠੀਕ ਹੈ, ਠੀਕ ਹੈ। ਤੇ ਇਹ ਮਤਲਬ ਕਿ ਇੱਥੇ ਮਸ਼ੀਨ ਦਾ ਜਿਹੜਾ ਦੇਖ ਸਕਦੇ ਹੋ ਤੁਸੀਂ, ਜਿਹੜਾ ਸੈਟਅਪ ਇਹਨਾਂ ਨੇ ਕੀਤਾ ਹੋਇਆ ਆ, ਇਹ ਹੈ।
हाँ, यहाँ मैं बनाता सब।
अच्छा, आप भी लगे हुए थे इधर?
हाँ, इधर ही बनाता, फैक्ट्री है, गवर्नमेंट ही बना कर देता है।
अच्छा अच्छा, ठीक है,
ये क्या क्या चीज़ मांगता, बम सब भी कुछ स्लो बनाता है।
ठीक है,
डिपार्टमेंट का है, बगल में ऑफिस है पीछे।
ਠੀਕ ਹੈ, ਠੀਕ ਹੈ। ਤੇ ਬਾਕੀ ਤੁਸੀਂ ਦੇਖ ਲਿਆ ਬਾਬਿਓ, ਤੇ ਹੁਣ ਆਪਾਂ ਚੱਲਦੇ ਆਂ ਬਾਹਰ ਵਾਲੀ ਸਾਈਡ। ये नक्शा है इधर का?
ਤੇ ਇਹ ਵੀਰੋ ਨਕਸ਼ਾ ਆ ਇਹਦਾ, ਠੀਕ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਇਹ ਦੇਖੋ ਪਟਾਕ ਦੀ ਲੱਕੜ ਦਾ ਬਣਿਆ ਹੋਇਆ ਮੈਪ, ਕਿੰਨਾ ਸੋਹਣਾ ਲੱਗ ਰਿਹਾ ਬਾਬਿਓ। ਤੇ ਘੜੀ ਬਣਾਈ ਹੋਈ ਹੈ। ਤੇ ਇਹ ਮੱਛੀ ਦੇਖੋ, ਇਹ ਤੇ ਕਲਰ ਕੀਤਾ ਹੋਇਆ ਆ। ਤੇ ਹੁਣ ਚੱਲਦੇ ਆਪਾਂ ਬਾਹਰ ਵਾਲੀ ਸਾਈਡ। ਇਹ ਦਰਵਾਜ਼ੇ ਵੀ ਪਟਾਕ ਕੇ ਲੱਕੜੀ ਦੇ ਆ ਬਾਬਿਓ, ਦਰਵਾਜ਼ਿਆਂ ਦੀ ਵੀ ਚਮਕ ਦੇਖ ਸਕਦੇ ਹੋ ਤੁਸੀਂ, ਬਿਨਾਂ ਪਾਲਿਸ਼ ਤੋਂ ਲਿਸ਼ਕਾਂ ਮਾਰ ਰਹੇ ਆ, ਪਟਾਕ ਦੀ ਲੱਕੜ ਹੈ। ਠੀਕ ਹੈ ਜੀ।
इस यहाँ में पूरा पटाख है, ओरिजिनल लकड़ी यहाँ में मिल जाएगा।
ਔਰ ਇਹ ਹੈਗਾ ਆਈਲੈਂਡ ਦਾ ਪੂਰੇ ਦਾ ਜਿਹੜਾ ਮੈਪ ਹੈਗਾ ਇੱਥੇ ਦਾ, ਜਿਨ੍ਹਾਂ 'ਚ ਤੁਹਾਨੂੰ ਦੱਸਿਆ ਗਿਆ 30 ਆਈਲੈਂਡ ਦੇ ਉੱਤੇ ਜਿਹੜੇ ਆ ਉੱਥੇ ਮਤਲਬ ਕਿ ਦੁਨੀਆ ਰਹਿੰਦੀ ਹੈ। ਤੇ ਇਹ ਸਾਰੀ ਲੱਕੜ ਜਿਹੜੀ ਆ ਪਟਾਕ ਦੀ ਆ। ਠੀਕ ਹੈ ਜੀ। ਇੱਧਰ ਵਾਲੀ ਸਾਈਡ ਜਿੰਨੀ ਵੀ ਲੱਕੜ ਆ ਸਾਰੀ ਪਟਾਕ ਦੀ ਲੱਕੜ ਹੈ। ਤੇ ਹੁਣ ਆਪਾਂ ਅਭੀ ਕਹਾਂ ਜਾ ਰਹੇ ਹਾਂ?
ये बंकर देखेगा, जापानी बंकर।
ਠੀਕ। ਅੱਛਾ, ਇੱਧਰ ਜਾਪਾਨੀ ਬੰਕਰ ਹੁੰਦਾ ਸੀਗਾ। ਠੀਕ ਹੈ ਜੀ। ਬਾਬਾ ਨਾਮ ਕਿਆ ਆਪਕਾ?
मनी जी।
ਮਨੀ। ਠੀਕ ਹੈ। ਅੱਜ ਦੇ ਟਾਈਮ ਦੇ ਵਿੱਚ ਫਾਰਮੇਸੀ ਹੈ ਇੱਥੇ, ਜਿਹੜਾ ਕੋਈ ਬਿਮਾਰ ਬਮੂਰ ਹੁੰਦਾ ਡਿਸਪੈਂਸਰੀ ਹੈ। ਤੇ ਇਹ ਬਾਬੇ ਉਸ ਟਾਈਮ ਦੇ ਵਿੱਚ ਜਾਪਾਨੀ ਬੰਕਰ ਸੀਗਾ, ਜਦ ਜਾਪਾਨ ਵਾਲੇ ਬਣਾ ਕੇ ਗਏ ਸੀਗੇ।
आइए सर, अंदर जाइए,
ਇਹ ਇੱਥੇ ਦੇਖੋ ਲਿਖਿਆ ਹੋਇਆ ਜਾਪਾਨੀ ਬੰਕਰ।
लाइट है अंदर में जाइए।
अच्छा, अंदर लाइट भी लगा रखी है।
हाँ हाँ,
ये आइलैंड के साथ साथ भी कहीं पे बनाए हुए हैं ना ये जापानी बंकर।
ये बहुत जगह इस तरह बना कर रखा बंकर जापानी लोग, ब्रिटिश।
अच्छा, बढ़िया है, मतलब जो अभी तक का है।
यहाँ में अंदर रहकर मार देगा।
अच्छा अच्छा,
ये देखिए,
बहुत तगड़ा। ये तो बहुत मोटा मोटा बड़ा गार्डर लगाया हुआ है।
हाँ कुछ नहीं होएगा पहले के जमाने में,
अच्छा ठीक है। आगे भी रास्ता पर बंद हो गया अभी, है ना?
बंद कर दिया। इस तरह बहुत बड़ा बड़ा मोर्चा जंगल के अंदर में, अपना हथियार सब छोड़कर भाग गया।
ठीक है, ठीक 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 ठीक। अच्छा अच्छा
जापानी ब्रिटिश दोनों का लड़ाई हुआ।
अच्छा, जो विश्व युद्ध हुआ था जब।
हाँ नहीं, हाँ वो टाइम दोनों का लड़ाई हुआ बहुत।
अच्छा, इधर इधर बम भी गिरा था ना आके, यहाँ पे गिरा था तो कैदी मरे थे।
हाँ हाँ, ये तो जापानी के तो बहुत मारा पब्लिक को, ब्रिटिश।
अच्छा अच्छा, जापानी नहीं मारा, ब्रिटिश ने मारा।
जापानी नहीं मारा। हाँ जापानी उसको मार दिया ना, ब्रिटिश का मार के भगा दिया ना।
अच्छा, ब्रिटिश को। ठीक है
ज़्यादा साल राज चलाया था ब्रिटिश,
ठीक है। जास।
जापानी अच्छा काम किया।
अच्छा अच्छा, बाद में फिर इंडिया को दे के चला गया।
हाँ हाँ,
पर यह है कि जो ये बंकर बुंकर बनाया है, ये जापान ने बनाया है ये?
वो हाँ, जापानी भी बनाया, ब्रिटिश भी बनाया।
अच्छा, ये सारी पटाख की लकड़ी है ये?
हाँ, पटाखा ये लाल बता ना। ये सब पटाखा है।
अच्छा।
हाँ, ये वो बिल्डिंग कैदी बनाया बिल्डिंग है ये सब।
ठीक है। ठीक है, तो ये लकड़ी इधर मतलब अभी भी मतलब अच्छा।
ये दूसरा दूसरा आइलैंड है ना। वो मरा पेड़ का काटेगा।
अच्छा।
हाथी इसमें खेटी मार देगा। ये देखिए, यहाँ में रस्सी मार देगा ना।
ठीक है। अच्छा।
ये हाथी तान के लेके आएगा।
ठीक है।
समंदर में गिरा देगा। 2000 3000 पेड़ को चोरी करेगा रस्सी में।
अभी भी पेड़ वहाँ पेड़ उग रहे हैं वहाँ पे?
पड़ हाँ हाँ, ये देखिए, तान के हम कैसा तान के लेके आता, दिखाया। दिखाएगा।
अच्छा।
ये सब जापानी बनाया थी।
ठीक है, ये जो पूरी पूरी मिल है जापान के हाथ से बनी है?
ये सब हाँ, ये सब कैदी कैदी बनाया।
कैदी ने बनाया?
हाँ, कैदी लोग बनाया ये सब। ये देखिए, लकड़ी देखिए, कितना साल का लकड़ी है।
ये पटास की लकड़ी है?
हाँ, बहुत ताकत है।
ਮਜ਼ਬੂਤ ਲੱਕੜ ਹੈ, ਇੰਨੇ ਟਾਈਮ ਦੀ ਖੜੀ।
हाँ जी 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 सर, हाँ।
ਤੇ ਇਹ ਜਿਹੜੀ ਮਿੱਲ ਆ ਬਾਬਿਓ, ਇਹ ਮਿੱਲ ਜਿਹੜੀ ਜਾਪਾਨ ਨੇ, ਮਤਲਬ ਕਿ ਉਸ ਟਾਈਮ ਬ੍ਰਿਟਿਸ਼ ਨੇ ਵੀ ਮਿਲ ਕੇ ਤੇ ਇਹ ਆਪਣਾ, ये ब्रिटिश ने बनवाया था या जापान ने बनवाया था?
ये कैदी लोग को बनाया ये सब इतना। ब्रिटिश।
तो ब्रिटिश आर्मी ने, फिर जापान ने भी इसको संभाला।
हाँ, सपना आया कि उसको पका के यही बैठ गया ना।
अच्छा।
ये देखिए लकड़ी।
ਇਹ ਲੱਕੜੀ ਹੈ ਬਾਬਿਓ।
ये देखिए, ये पटाखा है।
ਠੀਕ ਹੈ ਜੀ। ਪਟਾਖ ਦੀ ਲਾਲ ਲੱਕੜ ਬਾਬਿਓ ਇਹ, ਠੀਕ ਹੈ।
लाल। ये ब्रेक के अंदर घुसेगा, 4 साल, 5 साल, 500 साल मिट्टी के अंदर रहेगा, चढ़ेगा नहीं।
चढ़ेगा नहीं मतलब?
हाँ, ये इसको, ये देखिए, ये लकड़ी है।
कीड़ा नहीं लगेगा इसको?
हाँ, ये लकड़ी है ये।
और ये जो मतलब कि पूरी पूरी मिल के अंदर पटरी लगी हुई।
हाँ हाँ, पहले से ज़माने में पूरा चलता था, अभी भी जी।
ਇਹ ਤੁਸੀਂ ਦੇਖ ਸਕਦੇ ਹੋ, ਪਟਰੀ ਹਾਲੇ ਵੀ ਬਣੀ ਹੋਈ ਆ ਤੇ ਹੁਣ ਅੱਜ ਦੇ ਟਾਈਮ 'ਚ ਪਟਰੀ ਹੋਣੀ।
हाँ, ये देखिए, ये देखिए, ये ब्रेक नहीं घुसेगा ना। ये देखिए, इस तरह राड बनाएगा हम लोग, बनाना का मारना, वो डायरेक्ट ब्रेक के अंदर नहीं घुसेगा। ये पेड़ में इतना ताकत पेड़ है।
अच्छा।
ये मेरा घर का अंदर है, एक जमीन है। ये थाली तोड़ने से गवर्नमेंट पकड़ेगा, गवर्नमेंट की चीज कोई काटना नहीं है।
इधर मतलब पहले लोग जो उधर आइलैंड पे लोग रहते हैं, तो उन्होंने भी ये मतलब लगाया होगा यहाँ पे, घरों में भी लगाई होगी लकड़ी ये?
हाँ, वो नहीं कहा, अभी अभी भी काटने नहीं देगा, गवर्नमेंट है।
अच्छा, गवर्नमेंट के अंडर में हो गया ये।
ये लकड़ी का, हाँ हाँ जी, वो पेड़ गवर्नमेंट का पेड़ है, कोई नहीं काटना।
अच्छा।
वैसा नहीं सर, यहाँ से जाना, यहाँ से आइए, दिखाई देगा, आइए। उधर जाने का मना है। अभी तो बढ़िया चलता, आप देख सकता। आइए, यहाँ से आइए, उधर से जाना पड़ेगा, यहाँ से आइए।
ये पानी में आइलैंड से तान के यहाँ से लेके आ जाएगा, यहाँ से रोप डाल के पेड़ के यहाँ से चढ़ेगा। ये देखिए कैसा ये पेड़ चढ़ना गया, बांध के रखा देखिए समुद्र से।
ये पेड़ को लाद के इसके ऊपर ला के फिर इधर से फेंक देंगे
हाँ, इधर से आगे चेंज हो जाता है, वो पटन में चेंज हो जाता है।
और उधर उधर मशीन में काम
वो मिशन क्या चीज पीस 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 काट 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 के लास्ट चला जाएगा। इधर आइए, आप देख सकता।
जैसे वो पीस पीस बन के निकल रहे।
हाँ हाँ, ये आइए, वो अंदर से उतर सकता, जाइए उधर से उतरो, उतर के यहाँ से जा सकता हम लोग, जाइए, हम पता था ना आइडिया, हम लोग को मालूम है ना कैसे जाना करके।
नहीं नहीं, कोई बात नहीं।
हाँ, अभी आते रुकिए, लकड़ी आएगा,
ਇਹ ਕਹਿੰਦੇ ਉਹ ਬਣਾਈ ਗਏ ਨੇ, ਮਤਲਬ ਬਣਾਈ ਗਈ ਵੀ ਟ੍ਰੇਨਾਂ ਤੇ ਹਾਲੇ ਵੀ ਉਦਾਂ ਦੇ ਉਦਾਂ ਖੜੀ ਆ। ਬਹੁਤ ਵੱਡੀ ਉਮਰ ਦੇ ਲੱਗੇ ਹੋਏ। ਅੱਗੇ ਛੋਟੇ ਛੋਟੇ ਪੀਸ ਬਣ ਕੇ ਜਾਂਦੇ ਆ ਤੇ ਅੱਗੇ ਰੈਨੋਵੇਟ ਵੀ ਹੁੰਦੀ ਆ। ਮੇਰੇ ਬੜੀ ਵੀ ਇੱਕ ਟ੍ਰੇਨ ਉਹ ਪਾਰਟੀ ਆ ਸਭ।
आइए।
ਆਪਾਂ ਦੇਖਿਆ ਕੋਈ ਅੱਗੇ ਜਾ ਕੇ ਬਹੁਤ ਵਧੀਆ ਲੱਗੀ।
कितना लेवल पीस है मांगता सभी अलग अलग हो जाएगा।
अच्छा,
लास्ट में हमको वेस्ट लकड़ी वो तरफ चला जाएगा,
फिर बाद में उसको बनाते हैं।
ये अलग अलग आ जाएगा।
अच्छा,
जो बिक्री करेगा बिक्री करेगा, गवर्नमेंट से लेगा, ले सकता।
ये बरीक बरीक हो गया।
हाँ, ये देखो पीस आते रहेगा, कितना इंच का मांगता ले लेगा वो अलग अलग में। उधर से लास्ट कचरा फेंक देगा। सभी बटन सिस्टम है। हाँ,
पूरा डर ਪਿਆ।
आता देखिए, वो देखिए, आता देखिए। अयो वणक्कम। हाँ, जा सकता।
सर, हेलो, वो उधर से ऊपर आएगा कचड़ा, यहाँ से ये तान के ले ऐसे लेके चला जाएगा उधर।
इधर से ये नीचे आता है,
हाँ, नीचे चला जाएगा।
चैन वाला सिस्टम हो गया ये।
हाँ, ये अच्छा पीस निकाल दिया, कचरा पीस यहाँ से इधर आ जाएगा। ये देखिए वेस्ट, ये वेस्ट है।
ये इधर कचरा आ गया, तो इस लकड़ी का क्या करते हैं?
ये सब चूल्हा जलाने वाला कोई ना कोई लेके जा रहा है।
अच्छा,
ये मेन लकड़ी निकाल, ये देखिए पटाख कैसे देता है, देखिए पटाख देखिए, ये निकाल दिए, ये देखिए यही पटाख।
ਇਹ ਦੇਖੋ ਵੀਰੋ, ਬਿਲਕੁਲ ਲਾਲ ਲੱਕੜ ਜਿੱਦਾਂ ਸੋਨਾ ਹੋਇਆ ਰੰਗ ਦਾ।
हाँ, ये एकदम ठंडा मारेगा ना, एकदम पॉलिश हो जाएगा, पेंट उंट मारने की जरूरत ही नहीं है।
ਰੰਦਾ ਮਾਰਦੇ ਮਾਰਦੇ ਰਗੜ ਰਗੜ ਕੇ ਫਿਰ ਇੱਕਦਮ ਲਾਲ ਹੋ ਜਾਏਗਾ।
लुआ का ताकत है वो।
ਇਹ ਸਾਰਾ ਵੇਸਟੇਜ ਹੈ ਜੀ, ਦੇਖ ਸਕਦੇ ਹੋ।
वेस्ट वेस्ट वेस्ट।
ਔਰ ਇਹ ਵੀ ਸੋਨੇ ਦੇ ਭਾਅ ਤੇ ਹੈ ਇਸ ਟਾਈਮ ਦੇ ਵਿੱਚ ਜੇ ਵੇਚਿਆ ਜਾਵੇ, ਪਰ ਇਹ ਹੈ ਕਿ ਇਹ ਜਲਾ ਦਿੰਦੇ ਨੇ ਤੇ ਬਾਕੀ ਜਿਹੜਾ ਭਾਅ ਆ ਇਹਨਾਂ ਲੱਕੜੀਆਂ ਦਾ ਰਹਿ ਜਾਂਦਾ ਆ।
हाँ
ਫਿਰ ਬਾਅਦ ਵਿੱਚ ਕੀ ਇਹਨਾਂ ਨੂੰ ਆਕਾਰ ਦੇ ਕੇ ਜਿਹੜਾ ਤੁਹਾਨੂੰ ਦਿਖਾਇਆ ਆ ਉਹ ਚੀਜ਼ ਬਣਾ ਦਿੱਤੀ ਜਾਂਦੀ ਹੈ। ਠੀਕ ਹੈ ਜੀ, ਹੁਣ ਤੁਹਾਨੂੰ ਇੰਜਨ ਵੀ ਦਿਖਾਤਾ ਤੇ ਮਿੱਲ ਦੇ ਦਰਸ਼ਨ ਵੀ ਕਰਾਤੇ ਬਾਬਿਓ। ਅਗਲੇ ਵਲੋਗ ਦੇ ਵਿੱਚ ਬਾਬਾ ਸਾਡੇ ਨਾਲ ਹੀ ਮਿਲੂਗਾ, ਠੀਕ ਹੈ। ਬਾਬੇ ਦਾ ਨਾਮ ਹੈ ਮਨੀ ਤੇ ਇਹ ਬਾਬੇ ਨੇ ਸਾਰਾ ਕੁਝ ਦੱਸਿਆ ਆ, ਗੱਲਬਾਤ ਜੋ ਵੀ ਇੱਥੇ ਦਾ ਇਤਿਹਾਸ ਹੈਗਾ ਆ। ਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਵਾਲੀ ਸਾਈਡ। ਤੇ ਬਾਬਾ ਕਿੱਦਾਂ ਲੱਗਿਆ, ਠੀਕ ਠਾਕ? ਇਹ ਬਾਬਾ ਗਰਾਰੀਏ, ਇਹ ਗਰਾਰੀਏ ਮੈਂ ਤੁਹਾਨੂੰ ਫੋਟੋ ਦਿਖਾਉਣਾ ਇੱਕ ਵਾਰ।
हाँ।
ਲੋ ਜੀ, ਹੁਣ ਚੱਲੇ ਆਪਾਂ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੱਡੀ ਜੱਟੀ ਹੈ ਜਿਹੜੀ ਇੱਥੇ ਦੀ, ਠੀਕ ਹੈ।
ਹੁਣ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਤੇ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗਿਆ ਹੋਊਗਾ ਜੋ ਕਿ ਤੁਹਾਨੂੰ ਆਪਾਂ ਦਿਖਾਈ ਹੈ ਮਿੱਲ, ਠੀਕ ਹੈ ਜੀ। ਤੇ ਇਹ ਆਪਣੇ ਨਾਲ ਬਾਬਾ ਜੀ ਆਪਣੇ ਨਾਲ। ਤੇ ਹੁਣ ਹੋਰ ਅਗਲੇ ਆਪਣਾ ਜਗ੍ਹਾ ਤੇ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਚੱਲੇ ਆਪਣੇ ਹੋਟਲ ਦੇ ਵਿੱਚ ਤੇ ਫਿਰ ਆਪਾਂ ਉੱਥੇ ਰੁਕਾਂਗੇ। ਤੇ ਬਾਕੀ ਹੁਣ ਲਈ ਮੇਰੇ ਵੀਰੋ ਜਿਹੜੇ ਨਵੇਂ ਆਏ ਆ ਮੇਰੇ ਵੀਰ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਤੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਸ਼ੇਅਰ ਕਰਨ, ਠੀਕ ਆ ਜੀ। ਤੇ ਹੁਣ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।